ਹੀਰ ਸਾਹਿਬ, ਪਿਛਲੇ ਦਿਨੀ ਜਿਹੜਾ ਪਹਿਲਗਾਮ ਦੇ ਵਿੱਚ ਹਮਲਾ ਹੋਇਆ ਪਹਿਲਾਂ, ਉਸ ਤੋਂ ਬਾਅਦ ਭਾਰਤ ਤੇ ਪਾਕਿਸਤਾਨ ਦੇ ਸਬੰਧ ਜਿਹੜੇ ਨੇ ਬਹੁਤ ਜ਼ਿਆਦਾ ਖਰਾਬ ਹੋ ਗਏ। ਇੱਕ ਦੂਸਰੇ ਦੇ ਉੱਪਰ ਕੁਝ ਹਮਲੇ ਵੀ ਕੀਤੇ ਗਏ, ਭਾਵੇਂ ਕਿ ਉਹ ਡਰੋਨਾਂ ਨਾਲ ਸੀ ਜਾਂ ਕੁਝ ਮਿਜ਼ਾਈਲਾਂ ਨਾਲ ਕਿਹਾ ਜਾ ਰਿਹਾ ਹੈ ਜੀ। ਉਸ ਨੂੰ ਕੁਝ ਲੋਕ ਜੰਗ ਜਾਂ ਲੜਾਈ ਕਹਿ ਰਹੇ ਨੇ, ਕੁਝ ਲੋਕ ਕਹਿ ਰਹੇ ਨੇ ਕਿ ਇਹਨੂੰ ਜੰਗ ਜਾਂ ਲੜਾਈ ਦੀ ਡੈਫੀਨੇਸ਼ਨ ਨਹੀਂ ਨਹੀਂ ਇਹ ਗੱਲ ਉਤਰਦੀ। ਜੋ ਵੀ ਸੀ, ਸਬੰਧ ਜਿਹੜੇ ਨੇ ਦੋਨਾਂ ਦੇਸ਼ਾਂ ਦੇ ਵਧੀਆ ਨਹੀਂ ਰਹੇ। ਦੋਨਾਂ ਦੇਸ਼ਾਂ ਦੇ ਮੀਡੀਏ ਵੱਲੋਂ ਵੱਡੇ ਵੱਡੇ ਪਹਿਲਾਂ ਤਾਂ ਜਿਹੜੇ ਨੇ ਜੀ ਉਹ ਕਿਹਾ ਗਿਆ ਕਿ ਅਸੀਂ ਉਹਨਾਂ ਦਾ ਫਲਾਣੇ ਦਾ ਉਹ ਤਬਾਹ ਕਰਤਾ, ਅਸੀਂ ਉਹ ਤਬਾਹ ਕਰਤਾ। ਦੋਨਾਂ ਦੇਸ਼ਾਂ ਦੀਆਂ ਫੌਜਾਂ ਵੱਲੋਂ ਵੀ ਕੋਈ ਸਟੇਟਮੈਂਟਸ ਬਣਾਈਆਂ ਤੇ ਸਰਕਾਰਾਂ ਵੱਲੋਂ ਵੀ। ਜੋ ਵੀ ਇਹ ਦਾਅਵੇ ਕੀਤੇ ਗਏ ਭਾਰਤ ਪਾਕਿਸਤਾਨ ਵੱਲੋਂ, ਉਸ ਦੇ ਉੱਤੇ ਕੁਝ ਸਵਾਲ ਉਠਾਏ ਨੇ ਜੀ ਅਮਰੀਕਨ ਅਖਬਾਰ ਨੇ। ਉਹ ਕੀ ਸਵਾਲ ਨੇ ਜੀ?
ਇਹ ਤੁਸੀਂ ਸਹੀ ਕਿਹਾ ਜੀ ਕਿ ਦੋਵਾਂ ਦੇਸ਼ਾਂ ਦੇ ਮੀਡੀਆ ਵੱਲੋਂ ਵੱਡੇ ਵੱਡੇ ਦਾਅਵੇ ਕੀਤੇ ਗਏ ਤੇ ਮੈਨੂੰ ਇਹ ਕਹਿਣ ਵਿੱਚ ਝਿਜਕ ਵੀ ਕੋਈ ਨਹੀਂ ਕਿ ਬਲੱਫ ਬਹੁਤ ਮਾਰੇ ਗਏ,
ਜੀ, ਹੂੰ ਹੂੰ
ਬਿਨਾਂ ਸਿਰ ਪੈਰ ਦੀਆਂ ਗੱਲਾਂ ਕੀਤੀਆਂ ਗਈਆਂ ਤੇ ਬੇਇੱਜ਼ਤੀ ਕੀ ਜਿਹੜੀ ਆਪਣੀ ਵੀ ਕਰਵਾਈ ਦੋਵਾਂ ਪਾਸੇ ਦੇ ਮੀਡੀਆ ਨੇ।
ਹੂੰ ਹੂੰ ਜੀ
ਔਰ ਇੱਥੇ ਜ਼ਿੰਮੇਵਾਰੀ ਦਾ ਜਿਹੜਾ ਅਹਿਸਾਸ ਇੱਕ ਹੋਣਾ ਚਾਹੀਦਾ ਸੀ, ਉਹ ਨਹੀਂ ਰੱਖਿਆ।
ਹੂੰ ਹੂੰ
ਨਾ ਉਹਨਾਂ ਫੌਜੀਆਂ ਦੀ, ਉਹਨਾਂ ਲੋਕਾਂ ਦੀ, ਉਹਨਾਂ ਮਾਵਾਂ ਦੇ ਪੁੱਤਾਂ ਦੀ ਕਦਰ ਕੀਤੀ ਜਿਹੜੇ ਜਾਨ ਜੋਖਮ 'ਚ ਪਾ ਕੇ ਮੂਹਰੇ ਲੱਗੇ ਹੋਏ ਸੀ।
ਜੀ।
ਆਪਣੇ ਵੱਲੋਂ ਗ੍ਰਾਫਿਕਸ ਤੇ ਹੋਰ ਚੀਜ਼ਾਂ, ਨਕਲੀ ਵੀਡੀਓ ਗੇਮਸ ਦੇ ਇਮੇਜ ਪਾ ਪਾ ਕੇ ਬਹੁਤ ਕੁਝ ਜਿਹੜਾ ਸੀ ਪੇਸ਼ ਕੀਤਾ ਗਿਆ।
ਜੀ।
ਪਰ ਕੁਝ ਵਿਦੇਸ਼ੀ ਮੀਡੀਆ ਨੇ ਥੋੜ੍ਹਾ ਜਿਹਾ ਨਿਊਟਰਲ ਰੋਲ ਅਪਣਾਉਣ ਦੀ ਕੋਸ਼ਿਸ਼ ਕੀਤੀ ਹੈ, ਉਹਦੇ ਬਾਰੇ ਜ਼ਿਕਰ ਕਰਦੇ ਹਾਂ ਜੀ।
ਹੂੰ ਹੂੰ
ਨਿਊਯਾਰਕ ਟਾਈਮਜ਼ ਅਖਬਾਰ ਨੇ ਇੱਕ ਆਰਟੀਕਲ ਲਿਖਿਆ, ਉਸ ਦੇ ਵਿੱਚ ਨਾਲ ਉਹਨਾਂ ਨੇ ਸੈਟੇਲਾਈਟ ਦੇ ਇਮੇਜ ਜੋੜੇ ਨੇ, ਜੋ ਜੰਗ ਤੋਂ ਪਹਿਲਾਂ ਦੀ ਫੁਟੇਜ ਹੈ ਤੇ ਜੰਗ ਤੋਂ ਬਾਅਦ ਦੀ, ਜਿਹਦੇ ਵਿੱਚ ਸਾਫ਼-ਸਾਫ਼ ਦੇਖੀਆਂ ਜਾ ਸਕਦੀਆਂ ਨੇ ਕੁਝ ਗੱਲਾਂ। ਉਹਦਾ ਹੈਡਿੰਗ ਇਹ ਦਿੰਦੇ ਨੇ ਕਿ ਇੰਡੀਆ ਤੇ ਪਾਕਿਸਤਾਨ ਨੇ ਵੱਡੀਆਂ-ਵੱਡੀਆਂ ਗੱਲਾਂ ਕੀਤੀਆਂ, ਪਰ ਸੈਟੇਲਾਈਟ ਫੋਟੋਆਂ ਵਿੱਚ ਨਜ਼ਰ ਆਉਂਦਾ ਹੈ ਕਿ ਲਿਮਟਿਡ ਜਿਹਾ ਨੁਕਸਾਨ ਹੋਇਆ, ਮਾਮੂਲੀ ਨੁਕਸਾਨ ਹੋਇਆ। ਚਾਰ ਦਿਨਾਂ ਦਾ ਇਹ ਮਿਲਟਰੀ ਦਾ ਜਿਹੜਾ ਕਲੈਸ਼ ਸੀਗਾ ਦੋਵਾਂ ਦੇਸ਼ਾਂ ਦੀਆਂ ਫੌਜੀ ਤਾਕਤਾਂ ਦਾ ਇੱਕ ਦੂਸਰੇ ਦੇ ਵਿਰੁੱਧ, ਇਹ ਅੱਧੀ ਸਦੀ ਦੇ ਵਿੱਚ ਸਭ ਤੋਂ ਮਹਿੰਗਾ ਸੀ। ਦੋਵਾਂ ਦੇਸ਼ਾਂ ਦੇ ਵਿਚਕਾਰ ਸਭ ਤੋਂ ਮਹਿੰਗਾ ਇਹ ਸੀਗਾ ਜੀ ਅੱਧੀ ਸਦੀ, ਪੰਜਾਹ ਸਾਲਾਂ ਦੇ ਵਿੱਚ। ਦੋਵਾਂ ਸਾਈਡਾਂ ਨੇ ਡਰੋਨ ਤੇ ਮਿਜ਼ਾਈਲਾਂ ਜਿਹੜੀਆਂ ਸੀ ਇੱਕ ਦੂਸਰੇ ਦੇ ਏਅਰ ਡਿਫੈਂਸ ਸਿਸਟਮ ਤੇ, ਮਿਲਟਰੀ ਫੈਸਿਲਿਟੀਜ਼ ਤੇ, ਤੇ ਜਿਹੜੀਆਂ ਸੀ ਕੁਝ ਭਾਰਤ ਦੇ ਕਹਿਣ ਮੁਤਾਬਕ ਅੱਤਵਾਦੀ ਟਿਕਾਣਿਆਂ ਤੇ ਕੀਤੀਆਂ ਗਈਆਂ। ਦਾਅਵੇ ਬਹੁਤ ਹੋਏ, ਪਰ ਸੈਟੇਲਾਈਟ ਇਮੇਜ ਦੇ ਵਿੱਚ ਪਤਾ ਲੱਗਦਾ ਹੈ ਕਿ ਅਟੈਕ ਜਿਹੜੇ ਸੀ ਵਾਈਡ ਸਪਰੈਡ ਸੀ, ਦੂਰ ਦੂਰ ਤੱਕ ਇਹਨਾਂ ਦਾ ਸੀਗਾ ਜਿਹੜਾ ਸੀ ਅਟੈਕ ਹੋਏ ਉਹ, ਪਰ ਇਹ ਜਿਹੜੇ ਜਿਹੜੇ ਨੁਕਸਾਨ ਸੀ ਉਹ ਘੱਟ ਸੀ, ਓਨਾ ਜ਼ਿਆਦਾ ਨਹੀਂ ਸੀ ਜਿੰਨਾ ਕਿ ਦੋਵਾਂ ਵੱਲੋਂ ਕਲੇਮ ਕੀਤਾ ਗਿਆ।
ਪਰ ਜ਼ਿਆਦਾ ਜੇ ਅਸੀਂ ਇਹ ਇਸ ਦਾ ਨਿਚੋੜ ਅਖਬਾਰ ਵੱਲੋਂ ਇਹ ਕੱਢਿਆ ਗਿਆ ਕਿ ਜ਼ਿਆਦਾ ਭਾਰਤ ਨੇ ਨੁਕਸਾਨ ਪਾਕਿਸਤਾਨ ਦਾ ਕੀਤਾ ਇਸ ਮਾਮਲੇ ਦੇ ਵਿੱਚ। ਹਾਈ ਤਕਨੀਕ ਦਾ ਵਾਲਾ ਇਹ ਵਾਰਫੇਅਰ ਜਿਹੜਾ ਚੱਲਿਆ, ਦੋਵਾਂ ਸਾਈਡਾਂ ਨੇ ਹਮਲੇ ਕੀਤੇ। ਇੰਡੀਆ ਨੇ ਆਪਣੇ ਤੌਰ ਤੇ ਮੰਨਿਆ ਕਿ ਪੰਜ ਫੌਜੀ ਜਵਾਨ ਮਾਰੇ ਗਏ ਨੇ ਤੇ ਪਾਕਿਸਤਾਨ ਨੇ ਗਿਆਰਾਂ ਫੌਜੀ ਜਵਾਨਾਂ ਦੇ ਮਾਰੇ ਜਾਣ ਦੀ ਖਬਰ ਜਿਹੜੀ ਹੈ ਉਹ ਉਹ ਆਪਣੇ ਉਹ ਆਪਣੇ ਵੱਲੋਂ ਐਕਸੈਪਟ ਕੀਤੀ ਹੈ। ਔਰ ਇੰਡੀਆ ਦੇ ਬਾਰੇ ਅਖਬਾਰ ਇਹ ਲਿਖਦੀ ਹੈ ਕਿ ਸਭ ਤੋਂ ਵੱਡਾ ਨੁਕਸਾਨ ਇੰਡੀਆ ਦਾ ਉਹਨਾਂ ਦੇ ਹਵਾਈ ਜਹਾਜ਼ਾਂ ਦਾ ਹੋ ਸਕਦਾ ਹੈ। ਹਾਲਾਂਕਿ ਇੰਡੀਅਨ ਸਰਕਾਰ ਨੇ ਇਹ ਨਹੀਂ ਕਿਹਾ ਕਿ ਕਿੰਨੇ ਜਹਾਜ਼ ਡਿੱਗੇ ਨੇ, ਪਰ ਸਰਕਾਰੀ ਕੁਝ ਡਿਪਲੋਮੈਟਸ ਜਿਨ੍ਹਾਂ ਨੇ ਅੰਦਰ ਖਾਤੇ ਜਿਹੜੀ ਗੱਲ ਅਖਬਾਰ ਦੇ ਨਾਲ ਕੀਤੀ ਆ, ਉਹ ਕਹਿੰਦੇ ਨੇ ਕਿ ਘੱਟੋ ਘੱਟ ਦੋ ਜਹਾਜ਼ ਜਿਹੜੇ ਨੇ ਉਹ ਨੁਕਸਾਨੇ ਗਏ ਨੇ ਤੇ ਜ਼ਿਆਦਾ ਵੀ ਹੋ ਸਕਦੇ ਨੇ। ਇਸ ਮਾਮਲੇ ਦੇ ਵਿੱਚ ਅਖਬਾਰ ਇਹ ਵੀ ਪੁਆਇੰਟ ਆਊਟ ਕਰਦੀ ਹੈ ਕਿ ਇੰਡੀਆ ਦਾ ਐਜ ਹੱਥ ਉੱਪਰਲਾ ਰਿਹਾ। ਪਾਕਿਸਤਾਨ ਦੇ ਵਿੱਚ ਮਿਲਟਰੀ ਫੈਸਿਲਿਟੀ ਤੇ ਏਅਰਫੀਲਡ ਦੇ ਉੱਪਰ ਹਾਈ ਰੈਜ਼ੋਲੂਸ਼ਨ ਸੈਟਲਾਈਟ ਦੇ ਨਾਲ ਜੋ ਫੋਟੋਆਂ ਲਈਆਂ ਗਈਆਂ, ਉਹਨਾਂ ਤੋਂ ਪਤਾ ਲੱਗਦਾ ਹੈ ਕਿ ਭਾਰਤ ਨੇ ਉਹਨਾਂ ਤੇ ਜ਼ਿਆਦਾ ਹਮਲੇ ਕੀਤੇ ਤੇ ਤਿੱਖੇ ਹਮਲੇ ਕੀਤੇ ਤੇ ਜਿਨ੍ਹਾਂ ਦਾ ਅਸਰ ਵੀ ਹੋਇਆ। ਇੱਕ ਭੁਲਾਰੀ ਨਾਂ ਦਾ ਏਅਰ ਬੇਸ ਹੈ ਪਾਕਿਸਤਾਨ ਦੇ ਵਿੱਚ, ਜੋ ਪਾਕਿਸਤਾਨ ਦੀ ਕਰਾਚੀ ਪੋਰਟ ਤੋਂ ਸੌ ਮੀਲ ਦੂਰ ਹੈ। ਉੱਥੇ ਇੰਡੀਆ ਦੇ ਡਿਫੈਂਸ ਅਫੀਸ਼ੀਅਲ ਨੇ ਕਿਹਾ ਸੀ ਕਿ ਉਹਨਾਂ ਨੇ ਇੱਕ ਏਅਰਕ੍ਰਾਫਟ ਹੈਂਗਰ, ਜਿੱਥੇ ਕਿ ਜਹਾਜ਼ ਖੜ੍ਹੇ ਕੀਤੇ ਜਾਂਦੇ ਨੇ, ਉਸ ਤੇ ਹਮਲਾ ਕੀਤਾ ਹੈ। ਪਰ ਵਿਜ਼ੂਅਲਸ ਜਿਹੜੇ ਨੇ ਉਹਨਾਂ ਦੇ ਨਾਲ ਲੱਗਦਾ ਪਤਾ ਕਿ ਹੈਂਗਰ ਨੁਕਸਾਨਿਆ ਗਿਆ। ਪਹਿਲਾਂ ਦੀ ਫੋਟੋ ਲਾਈ ਗਈ ਹੈ ਹੈਂਗਰ ਦੀ ਤੇ ਬਾਅਦ ਦੀ ਲਾਈ ਗਈ ਹੈ, ਜਿਸ ਤੋਂ ਦੇਖਿਆ ਜਾ ਸਕਦਾ ਹੈ ਕਿ ਏਅਰਕ੍ਰਾਫਟ ਹੈਂਗਰ ਜਿਹੜਾ ਲੱਗਦਾ ਹੈ ਕਿ ਏਅਰਕ੍ਰਾਫਟ ਹੈਂਗਰ ਹੈ, ਉਹ ਨੁਕਸਾਨਿਆ ਗਿਆ। ਸਭ ਤੋਂ ਜਿਹੜਾ ਮਹੱਤਵਪੂਰਨ ਹਮਲਾ ਜਿਹੜਾ ਜਿਹਦੀ ਜਿਹਦੀ ਪੁਸ਼ਟੀ ਹੈ ਉਹ ਨਿਊਯਾਰਕ ਅਖਬਾਰ ਨੇ ਕੀਤੀ ਹੈ, ਉਹ ਨੂਰ ਖਾਨ ਏਅਰ ਬੇਸ ਹੈ। ਉਹਦੇ ਉਹ ਜਿਹੜਾ ਪੰਦਰਾਂ ਮੀਲ ਦੀ ਰੇਂਜ ਦੇ ਵਿੱਚ ਪਾਕਿਸਤਾਨੀ ਆਰਮੀ ਦਾ ਹੈੱਡਕੁਆਟਰ ਵੀ ਹੈ ਤੇ ਦੇਸ਼ ਦੇ ਪ੍ਰਾਈਮ ਮਿਨਿਸਟਰ ਦਾ ਆਫਿਸ ਵੀ ਹੈ, ਤੇ ਜਿਹੜੇ ਪਾਕਿਸਤਾਨ ਦਾ ਨਿਊਕਲੀਅਰ ਦਾ ਜਿਹੜਾ ਅਸਲਾ ਜਿੱਥੇ ਪਿਆ ਹੈ ਉਸ ਤੋਂ ਵੀ ਬਹੁਤੀ ਦੂਰ ਨਹੀਂ ਹੈ, ਤੇ ਸਭ ਤੋਂ ਸੈਂਸਿਟਿਵ ਮਿਲਟਰੀ ਨਿਸ਼ਾਨਾ ਜਿਹੜਾ ਸੀ ਇਹ ਇਹ ਜਿਹੜਾ ਮੰਨਿਆ ਗਿਆ ਤੇ ਇੰਡੀਆ ਨੇ ਇਸ ਤੇ ਵੀ ਹਮਲਾ ਕੀਤਾ। ਇਹਦੇ ਵਿੱਚ ਮੰਨਿਆ ਗਿਆ ਕਿ ਨੂਰ ਖਾਨ ਏਅਰ ਬੇਸ ਤੇ ਇੰਡੀਆ ਦੀ ਏਅਰ ਫੋਰਸ ਵੱਲੋਂ ਰਨਵੇ ਜਿਹੜੇ ਜਹਾਜ਼ਾਂ ਦੇ ਸੀ ਉਹਨੂੰ ਜਿਹੜਾ ਹਮਲਾ ਉਹਨਾਂ ਤੇ ਕੀਤਾ ਗਿਆ ਤੇ ਕੁਝ ਫੈਸਿਲਿਟੀ ਜਿਹੜੀਆਂ ਪਾਕਿਸਤਾਨ ਦੇ ਏਅਰ ਬੇਸ ਹੈਗੇ ਨੇ ਉਹਨਾਂ ਤੇ ਵੀ ਹੋਇਆ। ਤੇ ਸੈਟਲਾਈਟ ਇਮੇਜ ਦੇ ਵਿੱਚ ਜੋ ਦਸ ਮਈ ਨੂੰ ਲਿਆ ਗਿਆ, ਉਹਦੇ ਵਿੱਚ ਪਾਕਿਸਤਾਨ ਦੀ ਜਿਹੜੀ ਇਸ ਗੱਲ ਦੀ ਨਾਲ ਵੀ ਪੁਸ਼ਟੀ ਹੁੰਦੀ ਹੈ, ਜਿੱਥੇ ਉਹਨਾਂ ਨੇ ਕਿਹਾ ਸੀ ਕਿ ਦਸ ਮਈ ਨੂੰ ਇੱਕ ਉਹਨਾਂ ਨੇ ਜਾਰੀ ਕੀਤਾ ਸੀ ਕਿ ਇੱਕ ਰਨਵੇ ਸਾਡਾ ਜਿਹੜਾ ਜਿਹੜਾ ਉਹ ਅਵੇਲੇਬਲ ਨਹੀਂ ਹੈ ਇਸ ਏਅਰ ਬੇਸ ਤੇ, ਤੇ ਸੈਟਲਾਈਟ ਇਮੇਜ ਦੇ ਵਿੱਚ ਏਅਰ ਬੇਸ ਨੁਕਸਾਨਿਆ ਹੋਇਆ ਦੇਖਿਆ ਜਾ ਸਕਦਾ ਹੈ। ਏਅਰ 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 ਰਨਵੇ ਜਿਹੜਾ ਹੈ ਉਸ ਦੇ ਉੱਪਰ ਹਮਲਾ ਹੋਇਆ ਦੇਖਿਆ ਜਾ ਸਕਦਾ ਸੈਟਲਾਈਟ ਇਮੇਜ ਦੇ ਵਿੱਚ, ਹਾਲਾਂਕਿ ਬਹੁਤ ਵੱਡਾ ਨਹੀਂ ਹੈ ਪਰ ਹਮਲਾ ਹੋਇਆ। ਸਰਗੋਧਾ ਏਅਰ ਬੇਸ ਜਿੱਥੇ ਕਿ Punjab ਪ੍ਰੋਵਿੰਸ ਦੇ ਵਿੱਚ ਇਹ ਹੈਗਾ, ਤੇ ਉਹਦੇ ਵਿੱਚ ਇੰਡੀਆ ਦੀ ਮਿਲਟਰੀ ਨੇ ਕਿਹਾ ਕਿ ਹਾਈ ਪ੍ਰੀਸੀਜਨ ਵੈਪਨ ਜਿਹੜੇ ਸੀ ਇਹਨਾਂ ਨੇ ਦੋ ਰਨਵੇ ਜਿਹੜੇ ਸੀ ਦੋ ਜਗ੍ਹਾ ਤੇ ਉਹਨਾਂ ਨੂੰ ਤਬਾਹ ਕਰਨ ਦੀ ਕੋਸ਼ਿਸ਼ ਕੀਤੀ ਹੈ, ਹਾਲਾਂਕਿ ਸੈਟਲਾਈਟ ਇਮੇਜ ਦੇ ਵਿੱਚ ਇਸ ਦਾ ਬਹੁਤਾ ਕਲੀਅਰ ਨਹੀਂ ਹੋ ਸਕਿਆ। ਇਸ ਦੇ ਉਲਟ ਪਾਕਿਸਤਾਨੀ ਮਿਲਟਰੀ ਨੇ ਇਹ ਕਿਹਾ ਸੀ ਕਿ ਦੋ ਦਰਜਨ ਤੋਂ ਵੱਧ ਇੰਡੀਆ ਦੇ ਮਿਲਟਰੀ ਟਿਕਾਣਿਆਂ ਤੇ ਉਹਨਾਂ ਨੇ ਹਮਲੇ ਕੀਤੇ ਨੇ।
ਤੇ ਇਹਨਾਂ ਨੇ ਕਿਹਾ ਕਿ ਫੋਰਸਸ ਨੇ ਉੱਥੇ ਨਿਸ਼ਾਨਾ ਵਿੰਨ ਕੇ ਜਿਹੜੇ ਹਮਲੇ ਕੀਤੇ ਤੇ ਉੱਥੇ ਇੰਡੀਆ ਦਾ ਕਾਫੀ ਨੁਕਸਾਨ ਹੋਇਆ। ਇੰਡੀਅਨ ਅਫੀਸ਼ੀਅਲਸ ਨੇ ਕਿਹਾ ਕਿ ਲਿਮਟਿਡ ਜਿਹਾ ਨੁਕਸਾਨ ਚਾਰ ਜਗ੍ਹਾ ਤੇ ਹੋਇਆ, ਇਹ ਇੰਡੀਅਨ ਅਫੀਸ਼ੀਅਲਸ ਦਾ ਹੈ। ਜੇ ਸੈਟਲਾਈਟ ਇਮੇਜ ਜਿਹੜੇ ਨੇ, ਜਿੱਥੇ ਕਿ ਪਾਕਿਸਤਾਨ ਨੇ ਕਲੇਮ ਕੀਤਾ ਕਿ ਹਿੱਟ ਹੋਈ ਹੈ, ਉਸ ਸੈਟਲਾਈਟ ਇਮੇਜ ਦੇ ਵਿੱਚ ਬਹੁਤਾ ਨਜ਼ਰ ਨਹੀਂ ਆਉਂਦਾ ਤੇ ਇੰਡੀਆ ਦੇ ਊਧਮਪੁਰ ਏਅਰ ਬੇਸ ਨੂੰ ਖਤਮ ਕਰਨ ਦੀ ਗੱਲ ਜਿਹੜੀ ਪਾਕਿਸਤਾਨ ਨੇ ਜਿਹੜੀ ਕੀਤੀ ਸੀ, ਉਹਦੇ ਵਿੱਚ ਜਿਹੜੀ ਬਾਅਦ ਦੀ ਸੈਟਲਾਈਟ ਇਮੇਜਰੀ ਹੈਗੀ ਆ, ਉਹਦੇ ਵਿੱਚ ਦੇਖਿਆ ਜਾ ਸਕਦਾ ਹੈ ਕਿ ਊਧਮਪੁਰ ਏਅਰ ਬੇਸ ਉਹ ਠੀਕ ਠਾਕ ਲੱਗਦਾ ਤੇ ਉਸ ਤੇ ਕਿਤੇ ਨਜ਼ਰ ਨਹੀਂ ਆਇਆ। ਪਰ ਅੰਦਰ ਖਾਤੇ ਇੱਕ ਪਰਿਵਾਰ ਨੇ ਮੰਨਿਆ ਕਿ ਏਅਰ ਬੇਸ ਦੇ ਉੱਪਰ ਇੱਕ ਜਵਾਨ ਦੀ ਮੌਤ ਹੋਈ ਹੈ ਤੇ ਬਾਰਾਂ ਮਈ ਨੂੰ ਕੋਈ ਜਿਹੜਾ ਫੋਟੋ ਲਈ ਗਈ, ਉਸ ਦੇ ਵਿੱਚ ਕੋਈ ਕੋਈ ਨੁਕਸਾਨ ਜਿਹੜਾ ਸੀ ਇਸ ਦੇ ਵਿੱਚ ਨਜ਼ਰ ਨਹੀਂ ਆਇਆ। ਸੋ ਇਸ ਤਰ੍ਹਾਂ ਦੀਆਂ ਕਹਾਣੀਆਂ ਨੇ, ਦੋਵਾਂ ਦੇਸ਼ਾਂ ਵੱਲੋਂ ਦਾਅਵੇ ਕੀਤੇ ਗਏ ਨੇ ਤੇ ਦਾਅਵਿਆਂ ਦੇ ਵਿੱਚ ਸੱਚਾਈ ਕਿੰਨੀ ਹੈ ਇਹ ਤਾਂ ਦੋਵੇਂ ਦੇਸ਼ ਆਪੋ ਆਪਣੇ ਤੌਰ ਤਰੀਕੇ ਜਾਣਦੇ ਨੇ। ਪਰ ਵਿਦੇਸ਼ੀ ਇਸ ਅਖਬਾਰ ਨੇ ਸੈਟਲਾਈਟ ਇਮੇਜ ਜੋ ਪਹਿਲਾਂ ਲੜਾਈ ਤੋਂ ਤੇ ਬਾਅਦ ਵਿੱਚ ਲਏ ਗਏ, ਉਹਨਾਂ ਦੇ ਨਾਲ ਸਾਬਤ ਕਰਨ ਦੀ ਕੋਸ਼ਿਸ਼ ਕੀਤੀ ਹੈ ਕਿ ਨੁਕਸਾਨ ਕਿਸ ਦਾ ਕਿੰਨਾ ਹੋਇਆ। ਜੇ ਇੱਥੇ ਦੋ ਤਿੰਨ ਗੱਲਾਂ ਸਾਹਮਣੇ ਆਉਂਦੀਆਂ ਨੇ ਕਿ ਇੰਡੀਆ ਦੇ ਵੱਲੋਂ ਜਿਹੜੇ ਵੱਧ ਹਮਲੇ ਪਾਕਿਸਤਾਨ ਦੇ ਅੰਦਰ ਤੱਕ ਜਾ ਕੇ ਮਿਜ਼ਾਈਲਾਂ ਦੇ ਜ਼ਰੀਏ ਕੀਤੇ ਗਏ, ਉਹਨਾਂ ਦਾ ਨੁਕਸਾਨ ਜ਼ਿਆਦਾ ਹੋਇਆ ਔਰ ਪਾਕਿਸਤਾਨ ਦੇ ਖਾਸ ਟਿਕਾਣਿਆਂ ਤੇ ਹਮਲੇ ਹੋਏ ਨੇ, ਜਿਸ ਵਿੱਚ ਨਿਊਕਲੀਅਰ ਦਾ ਜਿੱਥੇ ਆਰਸਨਲ ਰੱਖਿਆ ਗਿਆ ਉਸ ਦੇ ਬਿਲਕੁਲ ਲਾਗੇ ਤੱਕ ਭਾਰਤ ਦੀ ਜਿਹੜੀ ਅਪਰੋਚ ਹੋਈ ਹੈ। ਤੇ ਜੋ ਪਾਕਿਸਤਾਨ ਵੱਲੋਂ ਦਾਅਵਾ ਕੀਤਾ ਗਿਆ ਕਿ ਪੰਜ ਜਹਾਜ਼ ਇੰਡੀਆ ਦੇ ਸੁੱਟੇ ਗਏ ਨੇ, ਉਹਨਾਂ ਵਿੱਚੋਂ ਦੋ ਕੁ ਦਾ ਜਿਹੜਾ ਆ ਉਹ ਗੱਲ ਸਾਹਮਣੇ ਆਉਂਦੀ ਹੈ, ਪਰ ਇੰਡੀਆ ਸਰਕਾਰ ਅਜੇ ਇਸ ਮਾਮਲੇ ਤੇ ਚੁੱਪ ਹੈ ਤੇ ਉਹਨਾਂ ਨੇ ਇਸ ਗੱਲ ਦੀ ਨਿਖੇਧੀ ਵੀ ਨਹੀਂ ਕੀਤੀ ਕਿ ਇਹ ਜਿਹੜਾ ਝੂਠ ਦੱਸਿਆ ਜਾ ਰਿਹਾ। ਨਾ ਉਹਨਾਂ ਨੇ ਐਕਸੈਪਟ ਕੀਤਾ, ਨਾ ਉਹਨਾਂ ਨੇ ਇਸ ਚੀਜ਼ ਨੂੰ ਕਲੀਅਰ ਕੀਤਾ ਹੈ ਜੀ। ਸੋ ਇਹ ਕਹਾਣੀ।
ਸੋ ਵੱਡੇ ਵੱਡੇ ਵਾਅਦੇ ਦੋਨਾਂ ਮੀਡੀਆ ਵੱਲੋਂ ਜਾਂ ਫੌਜਾਂ ਵੱਲੋਂ ਕੀਤੇ ਗਏ, ਉਹਦੇ ਵਿੱਚ ਕੀ ਸੱਚ ਹੈ ਕੀ ਝੂਠ ਹੈ ਉਹ ਸ਼ਾਇਦ ਕਦੇ ਵੀ ਸਾਹਮਣੇ ਨਾ ਆਵੇ। ਪਰ ਚੰਗੀ ਗੱਲ ਇਹ ਹੈ ਕਿ ਕੁਲਦੀਪ ਜੀ, ਇੱਕ ਵਾਰੀ ਜਿਹੜਾ ਇਹ ਜੰਗ ਹੈ, ਇਹ ਝਗੜਾ ਹੈ, ਫਿਲਹਾਲ ਇਹ ਰੁਕਿਆ ਹੈ ਜੀ, ਤੇ ਆਮ ਲੋਕਾਂ ਲਈ, ਦੋਨਾਂ ਦੇਸ਼ਾਂ ਦੇ ਮੁਲਕਾਂ ਲਈ ਚੰਗਾ ਹੈ ਕਿ ਨਾ ਹੀ ਜਿਹੜੀ ਜੰਗ ਹੈ, ਲੜਾਈ ਜਿਹੜੀ ਅੱਗੇ ਵਧੇ ਜੀ।
ਜੀ।